ਮੁਅੱਜ਼ਜ਼ ਹਾਜ਼ਰੀਨ, ਪੇਸ਼ੇ ਖਿਦਮਤ ਸਵੈ ਲਿਖਿਤ ਕਵਿਤਾ ਮਨੁੱਖਤਾ ਦੀ ਮੜ੍ਹੀ। ਸਿਆਣੇ ਹਿੱਕ ਠੋਕ ਕਹਿਣ ਰੱਬ ਨਿਰੰਕਾਰ ਐ, ਇਹੋ ਗੱਲ ਬਸ ਮੇਰੀ ਸੋਚਣੀ ਤੋਂ ਬਾਹਰ। ਸਿਆਣੇ ਹਿੱਕ ਠੋਕ ਕਹਿਣ ਰੱਬ ਨਿਰੰਕਾਰ ਐ, ਇਹੋ ਗੱਲ ਬਸ ਮੇਰੀ ਸੋਚਣੀ ਤੋਂ ਬਾਹਰ ਐ। ਤੇ ਖੇਤ ਸਾਡੇ ਬਲਦੀ ਐ ਮਨੁੱਖਤਾ ਦੀ ਮਸ਼ਾਲ, ਖੇਤ ਸਾਡੇ ਬਲਦੀ ਐ ਮਨੁੱਖਤਾ ਦੀ ਮਸ਼ਾਲ, ਜਾਵੇ ਵੱਟੋ ਵੱਟ ਬਾਪੂ ਸਿਰ ਪੱਠਿਆਂ ਦਾ ਭਾਰ। ਤੇ ਜਿੱਥੇ ਨਾਨਕ ਦੀ ਕਿਰਤ ਦੇ ਸਬੂਤ ਜੁੜਦੇ, ਭਾਈ ਸਾਡੇ ਪਿੰਡ ਵੱਟਾਂ ਉੱਤੇ ਰੱਬ ਟੁਰਦੇ, ਸਾਡੇ ਪਿੰਡ ਵੱਟਾਂ ਉੱਤੇ ਰੱਬ ਟੁਰਦੇ। ਪਰ ਇੱਕ ਖੂੰਜਾ ਵੱਟ ਦਾ ਜਿੱਥੇ ਬਾਪੂ ਪੈਰ ਨਾ ਪੱਟੇ, ਪਰ ਇੱਕ ਖੂੰਜਾ ਵੱਟ ਦਾ ਜਿੱਥੇ ਬਾਪੂ ਪੈਰ ਨਾ ਪੱਟੇ, ਬਾਹਣੋ ਬਾਹਣੀ ਪੈ ਜਾਂਦਾ, ਪੈ ਜਾਂਦਾ ਪਹਿਲੀ ਸੱਟੇ। ਓਸ ਖੂੰਜੇ ਤੇ ਇੱਕ ਮੜ੍ਹੀ ਐ, ਓਸ ਖੂੰਜੇ ਤੇ ਇੱਕ ਮੜ੍ਹੀ ਐ, ਵਹਿਮ ਭਰਮ ਜਿਹਾ ਲੱਗਦਾ। ਓਸ ਖੂੰਜੇ ਤੇ ਇੱਕ ਮੜ੍ਹੀ ਐ, ਵਹਿਮ ਭਰਮ ਜਿਹਾ ਲੱਗਦਾ। ਖਬਰੇ ਉੱਥੇ ਜਾਣੋਂ ਕਾਹਤੋਂ ਬਾਪੂ ਇੰਨਾ ਡਰਦਾ। ਤੇ ਡਰਦਿਆਂ ਡਰਦਿਆਂ ਮੈਂ ਵੀ ਇਹ ਗੱਲ ਬਾਪੂ ਅੱਗੇ ਰੱਖੀ, ਡਰਦਿਆਂ ਡਰਦਿਆਂ ਮੈਂ ਵੀ ਇਹ ਗੱਲ ਬਾਪੂ ਅੱਗੇ ਰੱਖੀ। ਅੱਖ ਚੁਰਾ ਕੇ ਬਾਪੂ ਟੁਰ ਗਿਆ, ਸੜਕ ਪੈ ਗਿਆ ਪੱਕੀ। ਕਿਹੜੇ ਪੁਰਖੇ ਕਿਹੜੇ ਵਡੇਰੇ ਮੈਨੂੰ ਵੀ ਤਾਂ ਦੱਸੋ, ਕਿਹੜੇ ਪੁਰਖੇ ਕਿਹੜੇ ਵਡੇਰੇ ਮੈਨੂੰ ਵੀ ਤਾਂ ਦੱਸੋ, ਸੋਚ ਪੁਰਾਣੀ ਦੇ ਤੀਰਾਂ ਨੂੰ ਬਾਪੂ ਜੀ ਨਾ ਕੱਸੋ। ਕਿਹੜੇ ਪੁਰਖੇ ਕਿਹੜੇ ਵਡੇਰੇ ਮੈਨੂੰ ਵੀ ਤਾਂ ਦੱਸੋ, ਸੋਚ ਪੁਰਾਣੀ ਦੇ ਤੀਰਾਂ ਨੂੰ ਬਾਪੂ ਜੀ ਨਾ ਕੱਸੋ। ਜੇ ਕੋਈ ਵਹਿਮ ਭਰਮ ਨਹੀਂ, ਕਾਹਤੋਂ ਉੱਥੇ ਜਾਣੋਂ ਡਰਦੇ? ਜੇ ਕੋਈ ਵਹਿਮ ਭਰਮ ਨਹੀਂ, ਕਾਹਤੋਂ ਉੱਥੇ ਜਾਣੋਂ ਡਰਦੇ? ਤੇ ਹਰ ਇੱਕ ਤਿੱਥ ਤਿਉਹਾਰ ਦੇ ਮੌਕੇ ਕਿਉਂ ਦੀਵਾ ਹੋ ਧਰਦੇ? ਹਰ ਇੱਕ ਤਿੱਥ ਤਿਉਹਾਰ ਦੇ ਮੌਕੇ ਦੀਵਾ ਕਿਉਂ ਹੋ ਧਰਦੇ? ਚੁੱਪ ਹੋ ਗਏ ਦੋਵੇਂ ਜੀ, ਅੱਖੀਆਂ ਵਿੱਚ ਭਰ ਕੇ ਪਾਣੀ। ਚੁੱਪ ਹੋ ਗਏ ਦੋਵੇਂ ਜੀ, ਅੱਖੀਆਂ ਵਿੱਚ ਭਰ ਕੇ ਪਾਣੀ। ਬਾਪੂ ਮੇਰਾ ਸੁਣਾਵਣ ਲੱਗਾ ਮਨੁੱਖਤਾ ਦੀ ਕਹਾਣੀ, ਬਾਪੂ ਮੇਰਾ ਸੁਣਾਵਣ ਲੱਗਾ ਮਨੁੱਖਤਾ ਦੀ ਕਹਾਣੀ। ਓਸ ਖੂੰਜੇ ਪੁੱਤ ਜੰਡ ਦੇ ਥੱਲੇ ਬਰਕਤ ਦਾ ਮੀਂਹ ਵਰ੍ਹਦਾ ਸੀ। ਓਸ ਖੂੰਜੇ ਪੁੱਤ ਜੰਡ ਦੇ ਥੱਲੇ ਬਰਕਤ ਦਾ ਮੀਂਹ ਵਰ੍ਹਦਾ ਸੀ। ਇੱਕ ਟਟੀਹਰੀ ਦੀ ਮਮਤਾ ਨੂੰ ਸੂਰਜ ਸਿਜਦਾ ਕਰਦਾ ਸੀ। ਤੇ ਤੁਰ ਪੈਂਦੀ ਸੀ ਵੱਡੇ ਤੜਕੇ ਚੁਗਣੇ ਖਾਤਰ ਦਾਣੇ। ਉਹਦੀ ਮਮਤਾ ਅੱਗੇ ਝੁਕ ਗਏ ਬਾਜ ਕੀ ਪੰਛੀ ਖਾਣੇ। ਤੇ ਦਾਦਾ ਤੇਰਾ ਓਸ ਟਟੀਹਰੀ ਦਾ ਬਾਹਲਾ ਮੋਹ ਕਰਦਾ ਸੀ। ਦਾਦਾ ਤੇਰਾ ਓਸ ਟਟੀਹਰੀ ਦਾ ਬਾਹਲਾ ਮੋਹ ਕਰਦਾ ਸੀ। ਛੇੜ ਛਾੜ ਉਹਦੇ ਬੂਟਾਂ ਨਾਲ ਉਹ ਭੋਰਾ ਵੀ ਨਾ ਜਰਦਾ ਸੀ। ਤੇ ਫਿਰ ਇੱਕ ਦਿਨ ਕਿਆਮਤ ਚੜ੍ਹਿਆ, ਫਿਰ ਇੱਕ ਦਿਨ ਕਿਆਮਤ ਚੜ੍ਹਿਆ, ਉਜੜੀ ਫੁੱਲ ਕਿਆਰੀ। ਦਾਦਾ ਤੇਰਾ ਸ਼ਹਿਰ ਟੁਰ ਪਿਆ ਚੜ੍ਹ ਕੇ ਪਹਿਲੀ ਲਾਰੀ। ਫਿਰ ਇੱਕ ਦਿਨ ਕਿਆਮਤ ਚੜ੍ਹਿਆ, ਉਜੜੀ ਫੁੱਲ ਕਿਆਰੀ। ਦਾਦਾ ਤੇਰਾ ਸ਼ਹਿਰ ਤੁਰ ਗਿਆ ਚੜ੍ਹ ਕੇ ਪਹਿਲੀ ਲਾਰੀ। ਤੇ ਚੀਕਾਂ ਵਿੱਚ ਤਬਦੀਲ ਹੋ ਗਿਆ ਫੁਕਾਰਾ ਆਪਣੇ ਫੋਹੜ ਦਾ। ਚੀਕਾਂ ਵਿੱਚ ਤਬਦੀਲ ਹੋ ਗਿਆ ਫੁਕਾਰਾ ਆਪਣੇ ਫੋਹੜ ਦਾ। ਹਉਮੈ ਲੱਦਿਆ ਮੈਂ ਤਵੀਆਂ ਨਾਲ ਧਰਤ ਜਾਂਦਾ ਸੀ ਖੋਲ੍ਹਦਾ। ਹਉਮੈ ਲੱਦਿਆ ਮੈਂ ਤਵੀਆਂ ਨਾਲ ਧਰਤ ਜਾਂਦਾ ਸੀ ਖੋਲ੍ਹਦਾ। ਧਰਤ ਖੁੱਲ੍ਹੀ ਤੇ ਬੰਦ ਹੋ ਗਿਆ ਸਾਰਾ ਚੀਕ ਚਿਹਾੜਾ।
ਧਰਤ ਖੁੱਲ੍ਹੀ ਤੇ ਬੰਦ ਹੋ ਗਿਆ ਸਾਰਾ ਚੀਕ ਚਿਹਾੜਾ। ਲਾਲ ਰੰਗ ਤਵੀਆਂ ਨੂੰ ਚੜ੍ਹਿਆ, ਕਹਿਰ ਢਹਿ ਗਿਆ ਭਾਰਾ। ਲਾਲ ਰੰਗ ਤਵੀਆਂ ਨੂੰ ਚੜ੍ਹਿਆ, ਕਹਿਰ ਢਹਿ ਗਿਆ ਭਾਰਾ। ਲਹੂ ਨਾਲ ਲੱਥਪੱਥ ਹੋਈ ਟਟੀਰੀ, ਲਹੂ ਨਾਲ ਲੱਥਪੱਥ ਹੋਈ ਟਟੀਰੀ, ਫੁੱਲ ਵਾਂਗ ਕੁਮਲਾਈ। ਮਰੀ ਹੋਈ ਮਨੁੱਖਤਾ ਮੈਨੂੰ ਸੀ ਜੰਡ ਥੱਲਿਓਂ ਥਿਆਈ, ਮਰੀ ਹੋਈ ਮਨੁੱਖਤਾ ਮੈਨੂੰ ਜੰਡ ਥੱਲਿਓਂ ਸੀ ਥਿਆਈ। ਮਮਤਾ ਦੀ ਮੂਰਤ ਨੇ ਮੈਨੂੰ ਮਨੁੱਖਤਾ ਦਾ ਪਾਠ ਪੜ੍ਹਾਇਆ। ਮਮਤਾ ਦੀ ਮੂਰਤ ਨੇ ਮੈਨੂੰ ਮਨੁੱਖਤਾ ਦਾ ਪਾਠ ਪੜ੍ਹਾਇਆ। ਜੰਡ ਥੱਲੇ ਫਿਰ ਉਸ ਟਟੀਰੀ ਨੂੰ ਸੀ ਮੈਂ ਦਫਨਾਇਆ। ਜੰਡ ਥੱਲੇ ਫਿਰ ਉਸ ਟਟੀਰੀ ਨੂੰ ਸੀ ਮੈਂ ਦਫਨਾਇਆ। ਦਫਨ ਕੀਤੀ ਮੈਂ ਹਉਮੈ ਆਪਣੀ, ਦਫਨ ਕੀਤੀ ਮੈਂ ਹਉਮੈ ਆਪਣੀ, ਹੰਕਾਰ, ਕਾਹਲੀ ਤੇ ਕ੍ਰੋਧ। ਦਫਨ ਕੀਤੀ ਮੈਂ ਹਉਮੈ ਆਪਣੀ, ਹੰਕਾਰ, ਕਾਹਲੀ ਤੇ ਕ੍ਰੋਧ। ਉਸ ਮੜ੍ਹੀ ਤੇ ਮਨੁੱਖਤਾ ਖੇਡੇ, ਸਬਕ ਪੜ੍ਹਾਵੇ ਰੋਜ਼। ਤੇ ਮਨੁੱਖਤਾ ਮਨੁੱਖ ਤੱਕ ਸੀਮਿਤ ਨਹੀਂ ਹੈ, ਮਨੁੱਖਤਾ ਮਨੁੱਖ ਤੱਕ ਸੀਮਿਤ ਨਹੀਂ ਹੈ, ਹੈ ਇਸ ਦਾ ਵੱਡਾ ਘੇਰਾ। ਜੀਵ ਜੰਤੂ ਸਭ ਤੇਰੇ ਹੀ ਨੇ, ਕਰ ਲੈ ਵੱਡਾ ਜੇਰਾ। ਤੇ ਕੁਦਰਤ ਦੀ ਹਰ ਸ਼ੈ ਵਿੱਚ ਪੁੱਤਰਾ ਵਸਦਾ ਏ ਪਰਵਰਦਿਗਾਰ। ਕੁਦਰਤ ਦੀ ਹਰ ਸ਼ੈ ਵਿੱਚ ਪੁੱਤਰਾ ਵਸਦਾ ਏ ਪਰਵਰਦਿਗਾਰ। ਹਰ ਸ਼ੈ ਵਿੱਚ ਉਸ ਰੱਬ ਨੂੰ ਵੇਖੀਂ, ਮਨੁੱਖਤਾ ਦਾ ਤੂੰ ਕਰੀਂ ਪਸਾਰ। ਸੁਣ ਕੇ ਬਾਪੂ ਦੀ ਹੱਡ ਬੀਤੀ, ਸਬਰਾਂ ਦਾ ਘੁੱਟ ਪੀਤਾ। ਸੁਣ ਮੈਂ ਬਾਪੂ ਦੀ ਹੱਡ ਬੀਤੀ, ਸਬਰਾਂ ਦਾ ਘੁੱਟ ਪੀਤਾ। ਨੰਗੇ ਪੈਰੀਂ ਭੱਜਿਆ ਮੈਂ ਜਾ ਮੜ੍ਹੀ ਨੂੰ ਸਜਦਾ ਕੀਤਾ। ਨੰਗੇ ਪੈਰੀਂ ਭੱਜਿਆ ਮੈਂ ਜਾ ਮੜ੍ਹੀ ਨੂੰ ਸਜਦਾ ਕੀਤਾ। ਅੱਜ ਵੀ ਉਹ ਮੜ੍ਹੀ ਮੈਨੂੰ ਮਨੁੱਖਤਾ ਦਾ ਪਾਠ ਪੜ੍ਹਾਉਂਦੀ। ਅੱਜ ਵੀ ਉਹ ਮੜ੍ਹੀ ਮੈਨੂੰ ਮਨੁੱਖਤਾ ਦਾ ਪਾਠ ਪੜ੍ਹਾਉਂਦੀ। ਤਾਂ ਹੀ ਬਿਨ ਨਾਗੇ ਮੇਰੀ ਮਾਂ ਉੱਥੇ ਦੀਵਾ ਲਾਉਂਦੀ। ਤਾਂ ਹੀ ਬਿਨ ਨਾਗੇ ਮੇਰੀ ਮਾਂ ਉੱਥੇ ਦੀਵਾ ਲਾਉਂਦੀ। ਤਾਂ ਹੀ ਬਿਨ ਨਾਗੇ ਮੇਰੀ ਮਾਂ ਉੱਥੇ ਦੀਵਾ ਲਾਉਂਦੀ। ਸ਼ੁਕਰੀਆ।